ਹਾਂਜੀ, ਦੇਖੋ ਸੁਬਾਹ ਸੁਬਾਹ ਦਾ ਨਜ਼ਾਰਾ। ਧੁੰਦ ਬਹੁਤ ਪੈਣ ਲੱਗ ਗਈ ਤੇ ਆਏ ਸੀ ਆਪਾਂ ਇੱਧਰ ਪਿੰਡ ਵਾਲੇ ਖੇਤ ਦੀ ਖਾਤਰ ਰੇਹ ਲੈਣ। ਤੇ ਦੇਖੋ ਆਪਣੀ ਕਣਕ, ਪਾਣੀ ਇਹਨੂੰ ਲੱਗ ਗਿਆ ਸੀਗਾ ਤੇ ਸਨਕੋਰ ਪਾਤੀ ਸੀ ਇਹਦੇ 'ਚ। ਜਿਹੜੇ ਜਿਹੜੇ 'ਚ ਕਣਕ ਦਾ ਛਿੱਟਾ ਦਿੱਤਾ ਉਹ 'ਚ ਤਾਂ ਨਹੀਂ ਪਾਈ, ਜਿਹਦੇ 'ਚ ਨਹੀਂ ਦਿੱਤਾ ਉਹ 'ਚ ਪਾਤੀ ਸੀ ਸਨਕੋਰ ਆਪਾਂ, ਕਿਉਂਕਿ ਰਵੇਸਲਾ ਜਿਹਾ ਹੀ ਵਾਹਣ ਆ। ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਆਏ ਸੀ ਸਵੇਰੇ ਸਵੇਰੇ ਗੇੜਾ ਮਾਰਨ। ਦੇਖੋ ਸੂਰਜ ਵੀ ਦੀਂਹਦਾ ਧੁੰਦ 'ਚ ਦੀ। ਤੇ ਟਾਈਮ ਤਾਂ 7:30 ਦਾ ਹੀ ਆ ਤੇ ਪਾਸੇ ਧੁੰਦ ਫੁੱਲ ਆ। ਤੇ ਇੱਧਰ ਕਣਕ ਆਪਣੀ ਤੇ ਆਹ ਆਪਣੀ ਸਰੋਂ ਆ ਗਈ। ਦੇਖੋ ਸਿਆੜ ਭਰ ਆਈ ਸਰੋਂ ਵੀ, ਹੱਥਾਂ ਵਾਲੇ ਹਲ ਨਾਲ ਬੀਜੀ ਵੀ ਆ, ਸਾਰੀ ਨਿਕਲ ਆਈ ਇਹ ਵੀ। ਦੇਖੋ ਸਿਰੇ ਤਾਈਂ ਸਿਆੜ ਹੈਗੀ, ਡੇਢ ਕੁ ਕਨਾਲ ਹੈਗੀ ਆ, ਡੇਢ ਪੌਣੇ 2 ਕਨਾਲਾਂ, ਡੇਢ ਕਨਾਲ। ਤੇ ਆਹ ਆ ਗਏ ਆਪਣੇ ਇੱਧਰ ਛੋਲੇ, ਇਹ ਵੀ ਵਧੀਆ ਹਰੇ ਹੋਏ। ਆਹ ਆ ਗਏ ਦੇਸੀ ਛੋਲੇ, ਦੇਖੋ ਭਰ ਆਏ ਸਿਆੜ ਇਹ ਵੀ, ਪਹਿਲਾਂ ਤਾਂ ਲੱਗਦੇ ਸੀ ਬਿਰਲੇ ਜੇ, ਫੁੱਲ ਵਧੀਆ ਨਿਕਲ ਆਏ ਇਹ ਵੀ। ਇਹ ਹੈਗਾ ਸਾਰਾ ਕਨਾਲ ਕੁ ਥਾਂ ਹੈਗਾ, ਪੌਣੀ ਕੁ ਕਨਾਲ, ਕਨਾਲ ਤਾਂ। ਆਹ ਦੇਸੀ ਆ ਕਾਲੇ ਛੋਲੇ, ਇੱਧਰ ਆ ਗਏ, ਆਹ ਆ ਗਏ ਚਿੱਟੇ ਛੋਲੇ ਆਹ ਵਾਲੇ, ਤੇ ਆਹ ਆ ਗਏ, ਗਾਂਹ ਆ ਗਏ ਮਸਰ। ਮਸਰਾਂ ਦੇ ਵੀ ਹੈਗੇ ਆ ਲੰਮੇ 10-12 ਸਿਆੜ। ਆਹ ਆ ਗਏ ਮਸਰ। ਤਾਂ ਫਿਰ ਮਸਰ ਪਹਿਲੀ ਵਾਰੀ ਬੀਜੇ ਆ। ਤੇ ਛੋਲੇ ਤਾਂ ਅੱਗੇ 7-8 ਸਾਲ ਹੋ ਗਏ ਰਹਿ ਗਏ ਹੁੰਦੇ ਆ। ਇਹਦੇ ਨਾਲ ਇੱਧਰ ਬਰਸੀਮ ਤੇ ਜਮੀ ਆ। ਤੇ ਆਹ ਥਾਂ ਜਿਉਂ ਬੀਜਣੇ ਆ, ਗੰਢਿਆਂ ਨੂੰ ਛੱਡਤਾ ਥਾਂ। ਇੱਧਰ ਆਹ ਦੇ ਆ ਇੰਨਾ ਕੁ ਥਾਂ ਗੰਢਿਆਂ ਨੂੰ ਛੱਡ ਲਿਆ ਆਹ ਵਾਲਾ। ਤੇ ਬਸ ਉਹ ਖੂੰਜੇ ਜਿਹੇ 'ਚ ਉਹ ਧੁੰਦ ਜਿਹੀ 'ਚ ਰਹਿ ਗਏ ਥੋੜ੍ਹੇ ਜਿਹੇ ਪੱਠੇ ਵੱਢਣ ਵਾਲੇ। ਆਹ ਥਾਂ ਜਿਹਾ ਵਾਹਤਾ, ਕੱਲ੍ਹ ਨੂੰ ਰੌਣੀ ਕਰ ਦਾਂਗੇ। ਇਹ 'ਚ ਜਿਉਂ ਬੀਜਣੇ ਆ 2 ਕੁ ਕਨਾਲਾਂ, ਦਾਣੇ ਦੂਣੇ ਦਾ ਘਰੇ ਸਰ ਜਾਂਦਾ। ਆਹ ਦੇ ਜਿਹੜਾ ਆਪਾਂ ਛਿੱਟਾ ਦਿੱਤਾ ਸੀ ਕਣਕ ਦਾ, ਆਹ ਦੇ ਵਧੀਆ ਨਿਕਲ ਆਈ ਨਾਲ ਨਾਲ, ਇਹ ਹਰੀ ਨਹੀਂ ਹੋਈ ਸੀ। ਦੇਖੋ ਆਹ ਦੇ ਬਹੁਤ ਵਧੀਆ ਛਿੱਟੇ ਦੀ ਨਿਕਲ ਆਈ, ਪਾਣੀ ਨਾਲ ਭਰ ਕੇ ਛਿੱਟਾ ਦਿੱਤਾ ਸੀ, ਵਧੀਆ ਹਰੀ ਹੋ ਆਈ। ਆਹ ਦੇ ਦੇਖੋ ਦੂਜੀ ਉਹ ਕਿੱਡੀ ਕਿੱਡੀ ਆ, ਤੇ ਆਹ ਦੇਖੋ ਵਧੀਆ ਨਿਕਲੀ ਵੀ ਆ। ਆਹ ਦੇ ਐਂ ਸਾਰੀ ਨਿਕਲ ਆਈ। ਆਹ ਸਾਰੀ ਛਿੱਟੇ ਦੀ ਹੋਈ ਆ ਨਿਕਲੀ ਵੀ, ਬਾਅਦ ਚ ਪਾਣੀ ਨਾਲ ਭਰ ਕੇ ਦਿੱਤਾ ਸੀ ਜਿਹੜਾ। ਤੇ ਇਹਦੇ ਇੱਧਰ ਨਾਲ ਨਾਲ ਹੀ ਸੀ, ਬਾਕੀ ਠੀਕ ਆ। ਆਹ ਸਾਰੀ ਨਿਕਲ ਆਈ।
ਅਸੀਂ ਵੀਡੀਓ ਨੂੰ ਇੱਥੇ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।